ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ ਜੀ। ਪਹਿਲਾ ਰਿਸ਼ਤਾ ਹੈ ਨਾਮ ਕੌਰ, ਜੱਟ ਸਿੱਖ ਲੜਕੀ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਚਾਰ inch, study P H D public administration। ਸੰਪਰਕ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਬਾਹਠ ਚੌਂਹਠ ਸੱਤ ਸੌ ਚੁਤਾਲੀ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤੇ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਦਸਤਾਰਧਾਰੀ, ਪੀਆਰ ਯੂਕੇ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਨੌਂ inch, study BTech from India, tourism travel study from U K, U K ਵਿੱਚ ਆਪਣਾ ਘਰ। ਸੰਪਰਕ ਨੰਬਰ ਹੈ ਜੀ ਬਾਹਠ ਅੱਠ ਸੌ ਅੱਠ ਦਸ ਇੱਕ ਸੌ ਛਿਆਸੀ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਬਰਨਾਲਾ ਏਰੀਆ, ਜਨਮ ਉੱਨੀ ਸੌ ਤਰਾਨਵੇਂ, ਕੱਦ ਛੇ ਫੁੱਟ ਇੱਕ inch, study BTech mechanical engineering, excise tax department ਦੇ ਵਿੱਚ ਸਰਕਾਰੀ ਜੌਬ ਕਰਦਾ ਹੈ ਬਤੌਰ ਇੰਸਪੈਕਟਰ। ਪਚੱਤਰ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਹੈ, ਪ੍ਰਾਪਰਟੀ ਸੱਤ ਏਕੜ, ਦੋ ਭਰਾ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਨੱਬੇ ਚਾਰ ਸੌ ਸੋਲਾਂ ਚੌਵੀ ਚਾਰ ਸੌ ਛਪੰਜਾ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਣਵੀਰ ਸਿੰਘ, ਜੱਟ ਸਿੱਖ, ਕੇਸਧਾਰੀ, ਪੱਗ ਬੰਨ੍ਹਦਾ ਹੈ ਲੜਕਾ, ਪੀਆਰ ਆਸਟ੍ਰੇਲੀਆ, ਮੈਲਬੌਰਨ, ਜਨਮ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਅੱਠ ਇੰਚ, ਸਟੱਡੀ ਡਿਪਲੋਮਾ ਹਾਰਡਵੇਅਰ ਅਤੇ ਨੈਟਵਰਕਿੰਗ ਇੰਜੀਨੀਅਰਿੰਗ ਇੰਡੀਆ ਤੋਂ, ਮੋਟਰ ਮਕੈਨਿਕ ਦੋ ਸਾਲਾ ਡਿਪਲੋਮਾ ਆਸਟ੍ਰੇਲੀਆ ਤੋਂ, ਜੌਬ ਟਰੱਕਿੰਗ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਅਠੱਤਰ ਇੱਕ ਸੌ ਛਿਆਲੀ ਚੌਦਾਂ ਜ਼ੀਰੋ ਜ਼ੀਰੋ ਇੱਕ ਸੌ ਚਾਰ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮੋਗਾ ਏਰੀਆ, ਜਨਮ ਉੱਨੀ ਸੌ ਇਕਾਨਵੇਂ, study I T I plumbing, property ਦੋ ਕਿੱਲੇ, ਤਿੰਨ ਦੁਕਾਨਾਂ। ਸੰਪਰਕ ਨੰਬਰ ਹੈ ਜੀ ਅਠਾਨਵੇਂ ਜ਼ੀਰੋ ਤੀਹ ਜ਼ੀਰੋ ਦੋ ਪੰਜ ਸੌ ਨੜਿਨਵੇਂ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਕੈਨੇਡਾ, ਸਾਰਾ ਪਰਿਵਾਰ ਕੈਨੇਡਾ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੀਲ ਰੀਜਨਲ ਪੁਲਿਸ ਵਿੱਚ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੁਹੱਤਰ ਅਠਵੰਜਾ ਸੱਤ ਸੌ ਚੁਰਾਨਵੇਂ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅਰਸ਼ਪ੍ਰੀਤ ਸਿੰਘ ਜੱਟ ਸਿੱਖ ਲੜਕਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਨਮ ਉੱਨੀ ਸੌ ਸਤਾਨਵੇਂ, ਸਟੱਡੀ ਗ੍ਰੈਜੂਏਟ, ਪ੍ਰਾਪਰਟੀ ਸੱਤ ਕਿੱਲੇ, ਆਪਣਾ ਦੁੱਧ ਦਾ ਵਧੀਆ ਕਾਰੋਬਾਰ, ਵਧੀਆ ਆਮਦਨ। ਸੰਪਰਕ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਦਸ ਪੱਚੀ ਦੋ ਸੌ ਸਤੱਤਰ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਵਿਦਾਸੀਆ ਸਿੱਖ ਲੜਕੀ, ਕੈਨੇਡਾ, ਪਰਿਵਾਰ ਸਮੇਤ ਵਿਜ਼ਟਰ ਵੀਜ਼ੇ ਤੇ, ਉਮਰ ਇਕੱਤੀ ਸਾਲ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਪਲੱਸ ਇੱਕ ਸੱਤ ਸੌ ਅਠੱਤਰ ਪੰਜ ਸੌ ਚੁਰਾਨਵੇਂ ਤਰਵੰਜਾ ਸਤੱਤਰ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਦੀਪ ਸਿੰਘ ਧੁੰਨਾ ਸਿੱਖ ਲੜਕਾ, ਲੁਧਿਆਣਾ, ਆਸਟ੍ਰੇਲੀਆ, ਜਨਮ ਉੱਨੀ ਸੌ ਉਣਾਨਵੇਂ, ਕੱਦ ਪੰਜ ਫੁੱਟ ਦਸ inch, study diploma business management Sydney Australia ਤੋਂ, ਬਤੌਰ ਆਟੋਮੋਟਿਵ ਮਕੈਨਿਕ ਦੇ ਤੌਰ ਤੇ ਕੰਮ ਕਰਦਾ ਹੈ। ਸੰਪਰਕ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਤਿੰਨ ਤਿੰਨ ਸੌ ਚੌਂਹਠ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਮਵੀਰ ਸਿੰਘ ਵਾਲੀਆ ਸਿੱਖ ਲੜਕਾ, ਪੀਆਰ ਕੈਨੇਡਾ, ਜਨਮ ਉੱਨੀ ਸੌ ਇਕਾਨਵੇਂ, ਕੱਦ ਛੇ ਫੁੱਟ ਦੋ inch, study B pharmacy, M pharmacy from India, health care administration and service management from Canada, restaurant ਦੇ ਵਿੱਚ ਮੈਨੇਜਰ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਚੁਰਾਨਵੇਂ ਛੇ ਸੌ ਤੇਤੀ ਚੁਰੰਜਾ ਦੋ ਸੌ ਛਿਆਨਵੇਂ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਿਰੂਪਮ ਸਿੰਘ ਸਿੱਖ ਲੜਕਾ, ਕੋਟਕਪੂਰਾ ਏਰੀਆ, ਪੀਆਰ ਕੈਨੇਡਾ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਅੱਠ inch, study M A English from India, social service worker degree from Canada, job Canadian transit employee, government union job. ਸੰਪਰਕ ਨੰਬਰ ਹੈ ਜੀ ਇਹਨਾਂ ਦਾ ਚੁਰਾਸੀ ਦੋ ਸੌ ਤਿਹੱਤਰ ਜ਼ੀਰੋ ਜ਼ੀਰੋ ਇੱਕ ਸੌ ਚੁਹੱਤਰ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਮੋਗਾ ਏਰੀਆ, ਵਰਕ ਪਰਮਿਟ ਤੇ ਕੈਨੇਡਾ, ਉਮਰ ਪੱਚੀ ਸਾਲ, ਕੱਦ ਪੰਜ ਫੁੱਟ ਦਸ inch, business administration diploma Canada ਤੋਂ, ਜੋਬ ਬੈਂਕਿੰਗ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਉਨਾਸੀ ਸੱਤ ਸੌ ਛੱਤੀ ਪੱਚੀ ਇੱਕ ਸੌ ਸੈਂਤੀ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਕਰਨਾਲ, ਹਰਿਆਣਾ, ਪੀਆਰ ਸਪੇਨ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਚਾਰ ਇੰਚ। ਸੰਪਰਕ ਨੰਬਰ ਹੈ ਜੀ ਤਿਰਾਨਵੇਂ ਪੰਜ ਸੌ ਇੱਕ ਉਣੰਜਾ ਤਿੰਨ ਸੌ ਬੱਤੀ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਵਿਸ਼ਾਲ ਭਾਸਕਰ, ਹਿੰਦੂ ਲੜਕਾ, ਨਵਾਂ ਸ਼ਹਿਰ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਤਲਾਕਸ਼ੁਦਾ, ਦੁਬਈ ਦੇ ਵਿੱਚ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇਕਿਆਸੀ ਅਠਾਈ ਜ਼ੀਰੋ ਅਠੱਤੀ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। Canadian citizen boy, date of birth ਹੈ ਜੀ ਉੱਨੀ ਸੌ ਚੁਰਾਨਵੇਂ, ਹਾਈਟ ਹੈਗੀ ਇਹਨਾਂ ਦੀ, ਹਾਈਟ ਹੈ ਜੀ ਪੰਜ ਦਸ, ਸ਼ਾਰਟ ਟਾਈਮ ਡਿਵੋਰਸੀ ਹੈ ਜੀ, ਆਪਣਾ ਇਹਨਾਂ ਦਾ ਬਿਜ਼ਨਸ ਹੈ। ਸੰਪਰਕ ਨੰਬਰ ਹੈ ਜੀ ਉਨਾਨਵੇਂ ਛੇ ਸੌ ਇਕਿਆਸੀ ਉਨੱਤੀ ਤਿੰਨ ਸੌ ਬਹੱਤਰ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਖੱਲੜ ਗੋਤ, ਨਾਭਾ, ਪਟਿਆਲਾ ਏਰੀਆ, ਵਰਕ ਪਰਮਿਟ ਤੇ ਕੈਨੇਡਾ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਸਟੱਡੀ ਬੀਟੈਕ ਇਲੈਕਟ੍ਰੋਨਿਕ ਅਤੇ ਕਮਿਊਨੀਕੇਸ਼ਨ ਇੰਜੀਨੀਅਰਿੰਗ ਇੰਡੀਆ ਤੋਂ, ਵਾਇਰਲੈਸ ਨੈਟਵਰਕਿੰਗ ਕੈਨੇਡਾ ਤੋਂ, ਜੌਬ ਟਰੱਕਿੰਗ, ਪ੍ਰਾਪਰਟੀ ਪੰਦਰਾਂ ਕਿੱਲੇ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਅਠੱਤਰ ਤਿੰਨ ਸੌ ਸਤੱਤਰ ਤੇਈ ਤਿੰਨ ਸੌ ਬਹੱਤਰ। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਤੁਹਾਨੂੰ ਅਪਡੇਟ ਮਿਲਦੀ ਰਹੇ। ਸਾਡੇ ਚੈਨਲ ਦੇ ਉੱਪਰ ਜਿਹੜੀ ਐਡ ਹੈ ਉਹ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ ਜੀ, ਕਿਸੇ ਤੋਂ ਵੀ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ। ਸਾਡਾ ਜਿਹੜਾ ਫੋਨ ਨੰਬਰ ਹੈ ਉਹ ਸ਼ਾਰਟ ਵੀਡੀਓ ਦੇ ਵਿੱਚ ਅਸੀਂ ਰੱਖਿਆ ਹੋਇਆ ਹੈ, ਉੱਥੋਂ ਤੁਸੀਂ ਚੈੱਕ ਕਰਕੇ ਸਾਨੂੰ ਆਪਣੀ ਐਡ ਭੇਜ ਸਕਦੇ ਹੋ ਜੀ। ਵੀਡੀਓ ਦੇ ਅਖੀਰ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।